ਮੈਂ ਰਣਧੀਰ ਸਿੰਘ, ਪਿੰਡ ਮੇਰਾ ਸਾਲਾਪੁਰ। ਅਸੀਂ ਪੰਜਾਬ ਸਰਕਾਰ ਦੇ ਬੜੇ ਧੰਨਵਾਦੀ ਹਾਂ, ਉਹਨਾਂ ਨੇ ਸਾਡਾ electricity ਬਿਜਲੀ ਦਾ ਬਿੱਲ ਮਾਫ ਕੀਤਾ। ਸਾਡੇ ਘਰ ਦੇ ਵਿੱਚ ਸੱਤ ਅੱਠ ਹਜ਼ਾਰ ਦਾ ਰੁਪਈਆ ਬਿੱਲ ਦਾ ਆਉਂਦਾ ਤਾ, ਉਹ ਸਾਡਾ ਮਾਫੀ ਹੋਇਆ ਅਤੇ ਸਾਨੂੰ ਕੋਈ ਵੀ ਸਾਡਾ ਕੋਈ ਹੁਣ ਇਸ ਟਾਈਮ ਕੱਟ ਨਹੀਂ ਲੱਗਦਾ। ਪਹਿਲਾਂ ਵਾਂਗ ਬੜੇ ਕੱਟ ਲੱਗਦੇ ਸੀਗੇ ਪਹਿਲੇ, ਹੁਣ ਕੋਈ ਕੱਟ ਨਹੀਂ ਲੱਗਦਾ। ਹਰ ਟਾਈਮ ਬਿਜਲੀ ਪੂਰੀ ਰਹਿੰਦੀ ਹੈ। ਘੱਟੋ ਘੱਟ ਸਾਨੂੰ ਛੇ ਸੌ ਯੂਨਿਟ ਮਾਫ ਕੀਤੀ ਗਈ ਹੈ। ਉਹ ਯੂਨਿਟ ਦੇ ਨਾਲ ਸਾਡੇ ਬੜੇ ਫਾਇਦੇ ਹੋਏ ਆ। ਫਾਇਦੇ ਹੋਣ ਦੇ ਨਾਲ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਹੋਰ ਵੀ ਸਾਨੂੰ ਇਹ ਸਰਕਾਰ ਸਹੂਲਤਾਂ ਦੇ ਰਹੀ ਹੈ। ਬਾਕੀ ਪੰਜਾਬ ਸਰਕਾਰ ਨੇ ਸਾਰੇ ਕਿਸਾਨਾਂ ਵਾਸਤੇ ਵੀ, ਹਰ ਵਰਗ ਵਾਸਤੇ, ਇਹ ਸਾਰੇ ਵਰਗਾਂ ਵਾਸਤੇ ਬਿਜਲੀ ਦੀ ਜਿਹੜੀ ਸਹੂਲਤ ਦਿੱਤੀ ਆ। ਕਿਸਾਨਾਂ ਨੂੰ ਵੀ ਦਿਨ ਵਿੱਚ, ਅੱਗੇ ਰਾਤਾਂ ਨੂੰ ਘੁੰਮਦੇ ਰਹਿੰਦੇ ਸੀਗੇ, ਹੁਣ ਦਿਨੀ ਪਾਣੀ ਮਤਲਬ ਵਰਤਦੇ ਆ ਉਹ ਜੋ ਵੀ ਕਿਸਾਨ ਨੂੰ ਫਸਲਵਾੜੀ ਦੇ ਵਿੱਚ। ਕਿਸਾਨ ਵੀ ਬੜੇ ਖੁਸ਼ਹਾਲ ਆ, ਸਾਰੀ ਇਸ ਮਤਲਬ ਪੰਜਾਬ ਸਰਕਾਰ ਤੋਂ ਖੁਸ਼ ਹੈ। ਮੋਟਰਾਂ ਬੰਦ ਕਰਕੇ ਆਉਂਦੇ ਆ ਲੋਕ, ਪਾਣੀ ਫੁੱਲ ਚੱਲਦਾ ਜੀ, ਕੋਈ ਕੱਟ ਨਹੀਂ ਮੋਟਰਾਂ 'ਤੇ ਨਹੀਂ, ਘਰਾਂ ਹੀ ਕੱਟ ਨਹੀਂ, ਕਿਸੇ ਕਿਸਮ ਦੀ ਵੀ ਕੋਈ ਕਮੀ ਨਹੀਂ ਹੈਗੀ। ਅਸੀਂ ਪੱਖੇ ਪੁੱਖੇ ਬੜੇ ਖੁੱਲ੍ਹ ਕੇ ਚਲਾ ਰਹੇ ਹਾਂ, ਵਾਸ਼ਿੰਗ ਮਸ਼ੀਨ ਵੀ ਚਲਾ ਰਹੇ ਹਾਂ, ਘਰ ਦੀਆਂ ਮੋਟਰਾਂ ਜਿੱਦਾਂ ਪਾਣੀ ਦੀ ਮੋਟਰ ਵਰਤਦੇ ਹਾਂ ਉਹ ਵੀ ਵਰਤ ਰਹੇ ਹਾਂ। ਉਹਨਾਂ ਦੇ ਵਿੱਚ ਅਸੀਂ ਪੂਰੇ ਖੁੱਲ੍ਹ ਕੇ ਵਰਤਦੇ ਹਾਂ, ਫਿਰ ਵੀ ਸਾਡੀ ਛੇ ਸੌ ਯੂਨਿਟ ਨਹੀਂ ਲੱਗਦੀ। ਕੋਈ ਸਾਡਾ ਬਿੱਲ ਨਹੀਂ ਆ ਰਿਹਾ, ਜ਼ੀਰੋ ਬਿੱਲ ਆ ਰਿਹਾ, ਕੋਈ ਸਾਡੇ ਕੱਟ ਨਹੀਂ ਲੱਗਦੇ। ਬੜੇ ਬੜੇ ਅਸੀਂ ਧੰਨਵਾਦੀ, ਬੜੇ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ।